ਸੀਗਾ ਮੈਂ ਪੰਜਾਬ ਬੋਲਦਾ, ਉਹਦੇ ਵਿੱਚ ਪੰਜਾਬ ਬੋਲਦਾ ਕੱਢ ਕੇ ਇਕੱਲੀ ਮੈਂ ਬੋਲਦੀ ਸੀ ਉਸ। ਅੱਜ ਕਿੱਥੋਂ ਆਉਣਗੇ, ਕਿਉਂ ਆਉਣਗੇ? ਕਿਉਂਕਿ ਚੋਰ ਦੀ ਦਾੜੀ 'ਚ ਤਿਣਕਾ ਵਾ, ਚੋਰ ਨੇ ਵੀ ਸਰਕਾਰ ਜੀ, ਪਰ ਆਉਣਾ ਪੈਣਾ। ਉਹ ਕਹਿੰਦੇ ਵੀ ਉਹ ਜਿਹੜੀ ਕਹਾਵਤ ਆ ਨਾ ਵੀ ਨਿੱਤ ਰੁਬੜੇ ਮੇ ਖਾਣੀ ਹਨਾ, ਇਹ ਤਾਂ ਹੁਣ ਪਤਾ ਲੱਗੂਗਾ ਵੀ ਕਿਹਦੇ ਪੱਟਾਂ ਜ਼ੋਰ ਆ। ਜਿਹੜੇ ਉਹ ਲੁਟੇਰੇ ਧਾੜਵੀ ਦਿੱਲੀ ਵਾਲੇ ਆਏ ਨੇ, ਉਹਨਾਂ ਨੇ ਆਏ ਸੰਘੀਆਂ ਕਰਤੀਆਂ। ਜੇ ਸਾਹ ਉੱਪਰ ਦਾ ਉੱਪਰ, ਥੱਲੇ ਦਾ ਥੱਲੇ। ਤੁਸੀਂ ਕੇਵਲ ਤੇ ਕੇਵਲ ਸੋਸ਼ਲ ਮੀਡੀਆ ਦੀ ਉਪਜ ਸੀ, ਤੁਸੀਂ ਕੋਈ ਵਿਚਾਰਧਾਰਾ ਦੀ ਉਪਜ ਜਾਂ ਵਿਚਾਰਧਾਰਾ ਤੁਸੀਂ ਪਹਿਰੇਦਾਰ ਪੈਰੋਕਾਰ ਨਹੀਂ ਹੈਗੇ। ਕਨਸੈਪਟ ਕੁਰਸੀ ਵਾਲਾ ਕਨਸੈਪਟ ਤੁਹਾਨੂੰ ਤੁਹਾਡੀ ਲਾਪਤ ਕਰਨ ਵਾਲਾ, ਇਸ ਕਨਸੈਪਟ ਨੂੰ ਰੋਕਿਆ ਗਿਆ ਜੀ। ਸਟੇ ਹੋ ਗਈ, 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 ਪਰ ਉਹੀ ਹੈ ਨਾ ਵੀ ਚੋਰ ਦੀ ਦਾੜੀ 'ਚ ਤਿਣਕਾ। ਉਹਨਾਂ ਦੀ ਸਟੇਟਮੈਂਟ ਸ਼ਬਦਾਂ ਸੀ ਫਿਲਹਾਲ, ਇਸ ਕਰਕੇ ਹਜੇ ਫਿਲਹਾਲ ਰੋਕ ਹੈ। ਕੋਰਟ ਨੇ ਕਿਹਾ ਇਹਨੂੰ ਵਾਪਸ ਲਓ, ਨਹੀਂ ਅਸੀਂ ਸਟੇ ਰੱਦ ਕਰਾਂਗੇ, ਪਰ ਸਰਕਾਰ ਦੀ ਹਜੇ ਮਨਸ਼ਾ ਤੇ ਪੂਰਾ ਡਾਊਟ ਹੈ।
ਲੈਂਡ ਪੂਲਿੰਗ ਪਾਲਿਸੀ ਤੇ ਜਿੱਥੇ ਹਾਈ ਕੋਰਟ ਦੇ ਵੱਲੋਂ ਜਿਹੜੀ ਹੈਗੀ ਆ ਸਟੇ ਲੱਗੀ ਆ, ਚਾਰ ਹਫ਼ਤਿਆਂ ਦਾ ਸਮਾਂ ਪੰਜਾਬ ਸਰਕਾਰ ਤੋਂ ਜਿਹੜਾ ਹੈਗਾ ਲਿਆ ਗਿਆ ਕਿ ਚਾਰ ਹਫ਼ਤਿਆਂ ਦੇ ਵਿੱਚ ਆ ਕੇ ਜਵਾਬ ਦੇਣ। ਪਰ ਮੈਂ ਐਸੇ ਸਰਪੰਚ ਦੇ ਨਾਲ ਮਿਲਾਉਣ ਲੱਗਿਆ ਜਿਹੜੇ ਨੇ ਇਸ ਤੋਂ ਪਹਿਲਾਂ ਹੀ ਜਿਹੜੀ ਹੈਗੀ ਆ ਉਹ ਸਟੇ ਲਾਤੀ ਸੀ ਕਿ ਸਾਡੇ ਪਿੰਡ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਲਈ ਸਰਕਾਰ ਵਾਲੇ ਵੜਨ ਤੱਕ ਨਾ। ਮੈਂ ਗੱਲ ਕਰ ਰਿਹਾ ਗਗਨ ਬਾਈ ਦੀ ਪਿੰਡ ਭਾਗਪੁਰ ਤੋਂ। ਸਭ ਤੋਂ ਪਹਿਲਾਂ ਸਵਾਗਤ ਕਰੀਏ ਬਾਈ, ਸਵਾਗਤ ਆ ਰਿਹਾ ਮੀਟਰ।
ਬਹੁਤ ਬਹੁਤ ਧੰਨਵਾਦ ਵੀਰੇ ਗਰੇਵਾਲ ਸਾਹਿਬ ਤੁਹਾਡਾ, ਖਾਸ ਕਰਕੇ ਬਹੁਤ ਧੰਨਵਾਦ ਤੁਸੀਂ।
ਇਹ ਤਾਂ ਸਟੇ ਕੱਲ ਲੱਗੀ ਆ, ਪਰ ਤੁਸੀਂ ਤਾਂ ਪਹਿਲਾਂ ਹੀ ਆਪਦੇ ਪਿੰਡ 'ਚ ਸਟੇ ਲਾਤੀ ਕਿ ਸਾਡੇ ਪਿੰਡ ਦੇ ਵਿੱਚ ਭਾਈ ਨਾ ਵੜਨ।
ਬਿਲਕੁਲ ਬਾਈ, ਜਿਵੇਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਨੇ ਕਿ ਇਹ ਸਰਕਾਰ ਸੱਥਾਂ ਤੋਂ ਚੱਲੀ।
ਹਾਂ ਬਿਲਕੁਲ।
ਅਸੀਂ ਸਰਕਾਰ ਤਾਂ ਲੋਕਾਂ ਦੀ ਹੁੰਦੀ ਹੈ, ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ ਹੁੰਦੀ।
ਹੂੰ
ਪੰਚਾਇਤ ਵੀ ਪਿੰਡ ਦੀ ਇੱਕ ਸਵੈ ਸ਼ਾਸਨ ਦੇ ਵਿੱਚ ਇੱਕ ਸਰਕਾਰ ਆ, ਲੋਕਾਂ ਦੁਆਰਾ ਚੁਣੀ ਸਰਕਾਰ।
ਹੂੰ
ਅਸੀਂ ਬਾਈ ਉਹ ਸੱਥਾਂ ਤੋਂ ਚਲਾਈ।
ਹੂੰ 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 ਹੂੰ
ਅਸੀਂ ਸਾਡੇ ਪਿੰਡ ਦੀ ਸੱਥ ਉੱਤੇ ਇਕੱਠ ਰੱਖਿਆ ਗੁਰੂ ਘਰ ਦੇ ਕੋਲ। ਉਸ ਇਕੱਠ ਦੇ ਵਿੱਚ ਅਸੀਂ ਜੋ ਜਿਹੜਾ ਹਰਾ ਪੈਨ ਇਹਨਾਂ ਨੂੰ ਦਿੱਤਾ ਸੀਗਾ, ਉਹ ਚਲੋ ਸਾਡੇ ਕੋਲ ਵੀ ਜਿਹੜੇ ਸਾਡੇ ਖੇਤਰ ਦੇ ਬੰਦੇ ਆ, ਜਿਹੜਾ ਸਾਡੇ ਕੋਲ ਫੈਸਲੇ ਦਾ ਅਧਿਕਾਰ ਆ, ਅਸੀਂ ਆਪਦੀ ਸੀਮਾ 'ਚ ਰਹਿ ਕੇ ਅਸੀਂ ਵੀ ਉਹ ਹਰਾ ਰੂਪੀ ਪੈਨ ਚਲਾਇਆ ਤੇ ਉਸ ਪੈਨ ਦੇ ਵਿੱਚ ਮੁੱਢ ਤੋਂ ਇਹ ਲੈਂਡ ਲੂਟਿੰਗ ਪਾਲਿਸੀ ਨੂੰ ਅਸੀਂ ਰੱਦ ਕੀਤਾ।
ਹੂੰ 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 ਹੂੰ
ਸਾਡੇ ਵਾਲੇ ਹਰਾ ਪੈਨ ਜਿਹੜਾ ਚੱਲਿਆ ਉਹ ਲੋਕਾਂ ਦੇ ਹੱਕਾਂ ਲਈ ਚੱਲਿਆ, ਗ੍ਰਾਮ ਸਭਾ ਲਈ ਚੱਲਿਆ, ਪਰ ਇਹਨਾਂ ਵਾਲੇ ਹਰਾ ਪੈਨ ਦਾ ਰੰਗ ਅੱਜ ਲਾਲ ਹੋ ਗਿਆ।
ਹੂੰ ਹੂੰ
ਉਹ ਲੋਕਾਂ ਦੀ ਛਾਤੀ ਤੇ ਚੱਲ ਰਿਹਾ, ਉਹ ਲੋਕਾਂ ਦੇ ਨਸੀਬ ਮਿਟਾਉਣ ਨੂੰ ਚੱਲ ਰਿਹਾ ਵਾ।
ਹੂੰ ਲੱਗਦਾ ਕਿ ਤੁਹਾਡੇ ਨੇੜੇ ਤੇੜੇ ਪਿੰਡਾਂ ਦੀ ਵੀ ਜ਼ਮੀਨ ਬਹੁਤ ਆ ਰਹੀ ਹੈ? ਲੱਗਦਾ ਕਿ ਕੋਈ ਜ਼ਮੀਨ ਦੇਣ ਦੇ ਲਈ ਤੁਹਾਡੇ ਪਿੰਡਾਂ ਦੇ ਵਿੱਚ ਤਿਆਰ ਆ ਇਹਨਾਂ ਨੂੰ ਕਿ ਆ ਜਾਓ ਤੇ ਜ਼ਮੀਨਾਂ ਲੈ ਲਓ?
ਕੱਲ ਹਾਈ ਕੋਰਟ ਬਈ ਕੀ ਹੋਇਆ?
ਹੂੰ
ਹਾਈ ਕੋਰਟ ਨੇ ਮਤਲਬ ਮੈਂ ਕਹਿੰਦਾ ਸੱਚੀ ਇਹ ਜਿਵੇਂ ਮਜੀਠੀਆ ਸਾਹਿਬ ਵਾਲੇ ਕੇਸ ਕਹਿੰਦੇ ਨੇ ਵੀ ਲਾਈਵ ਚਲਾ ਦਿਓ, ਮੈਂ ਤਾਂ ਇਹ ਕਹਿੰਦਾ ਵੀ ਗਾਹਾਂ ਵਾਲੀ ਵੀ ਵੀ ਕੋਈ ਪਟੀਸ਼ਨ ਦਾਇਰ ਕਰਦਾ ਵੀ ਲਾਈਵ ਚਲਾਵੋ।
ਹੂੰ ਹੂੰ
ਕੱਲ ਹਾਈ ਕੋਰਟ ਨੇ ਉਹ ਭਿਉਂ ਭਿਉਂ ਛਿੱਤਰ ਮਾਰੇ, ਉਹ ਭਿਉਂ ਭਿਉਂ ਛਿੱਤਰ ਮਾਰੇ, ਪਰ ਕਹਿੰਦੇ ਬਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਥੱਲੇ ਖਾਂਦੇ ਹੁੰਦੇ ਆ।
ਹੂੰ ਹੂੰ ਹੂੰ
ਮਹਾਰਾਜ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਦੋਂ ਇਹ ਸਾਰਾ ਸਿਸਟਮ ਚੱਲਿਆ, ਦੇਖੋ ਸਰਕਾਰ ਦੀ ਨੀਅਤ, ਲੋਕ ਸਾਡੇ ਏਡੇ ਭੋਲੇ ਭਾਲੇ ਆ, ਜਿੱਥੇ ਪਹਿਲਾਂ ਮੱਤੇ ਗਲਤ ਪਾਉਣ ਲੱਗੇ ਸੀ, ਭਾਗਪੁਰ ਦੀ ਗ੍ਰਾਮ ਸਭਾ ਨੇ ਇੱਕ ਸਹੀ ਸੇਧ ਦੇ ਵਿੱਚ ਰੋਕ ਲਾਤੀ।
ਹੂੰ
ਲੋਕ ਸਾਡੇ ਇੰਨੇ ਭੋਲੇ ਆ ਵੀਰੇ ਵੀ ਲੋਕਾਂ ਨੂੰ ਕਹਿੰਦੇ ਬੱਲੇ ਬੱਲੇ ਰੋਕ ਲੱਗੀ, ਰੋਕ ਲੱਗੀ, ਲੋਕ ਠੰਡੇ ਪੈ ਗਏ ਵੀ ਇਹ ਇਹਨਾਂ ਦਾ ਇੱਕ ਨਾ ਇਹਨਾਂ ਦੀ ਵੀ ਇਹ ਪ੍ਰਚਾਰ ਕਰਨ ਲੱਗੇ। ਜਿਹੜਾ ਮੀਡੀਆ ਬੋਲਦਾ ਨਹੀਂ ਸੀ ਕੱਲ, ਜਿਹੜਾ ਮੀਡੀਆ ਇਸ ਬਾਰੇ ਬੋਲਦਾ ਸੀ, ਉਹ ਪ੍ਰਚਾਰ ਕਰਨ ਲੱਗੇ ਹਾਈ ਕੋਰਟ ਤੇ ਰੋਕ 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 ਰੋਕ, ਤਾਂ ਕਿ ਸਰਕਾਰ ਦਾ ਡੈਮੇਜ ਕੰਟਰੋਲ ਹੋ ਜੇ। ਡੈਮੇਜ ਕੰਟਰੋਲ ਆਏ ਨਹੀਂ ਹੋਣਾ ਹੈਗਾ। ਫਿਰ ਸਾਡੇ ਵਰਗੇ ਸੱਜਣ, ਜਿੰਨਾ ਕਿ ਸਾਨੂੰ ਗਿਆਨ ਆ, ਅਸੀਂ ਦੇਖਿਆ ਵੀ ਇਹ ਤਾਂ ਫਿਲਹਾਲ ਰੋਕ ਆ, ਤਾਂ ਫਿਰ ਅਸੀਂ ਉਹ ਬੋਲੇ, ਅਸੀਂ ਬੋਲੇ ਵੀ ਬਈ ਸੱਜਣੋ, ਇਹ ਆਪਾਂ ਨੂੰ ਹਜੇ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰਦੇ ਆ, ਇਹ ਫਿਲਹਾਲ ਰੋਕ ਆ। ਸਰਕਾਰ ਦੀ ਨੀਅਤ ਤੇ ਅੱਜ ਵੀ ਸ਼ੱਕ ਹੈ। ਉਹ ਸ਼ੱਕ ਕੀ ਹੈ? ਮਾਨਯੋਗ ਹਾਈ ਕੋਰਟ ਨੇ ਕਿਹਾ ਵੀ ਤੁਸੀਂ ਇਹਨੂੰ ਵਾਪਸ ਲਓ, ਏਜੀ ਸਾਹਿਬ ਬਾਹਰ ਜਾਓ, ਪੁੱਛੋ, ਵਾਪਸ ਲਓ। ਪਰ ਸਰਕਾਰ ਉੱਥੇ ਦੋ ਦਿਨ ਦਾ ਸਮਾਂ ਮੰਗਦੀ ਰਹੀ ਆ ਵੀ ਦੋ ਦਿਨ ਦਾ। ਉਹ ਕਹਿੰਦੇ ਤੁਹਾਡੇ ਤੋਂ ਐਡੀਆਂ ਚੀਜ਼ਾਂ ਹੋਈਆਂ ਨਹੀਂ ਸਰਕਾਰਾਂ ਡੇਢ ਸਾਲ ਦਾ, ਤੁਸੀਂ ਦੋ ਦਿਨ ਚ ਕਿੱਥੋਂ ਕਰ ਲਓਗੇ? ਵੀ ਸਰਕਾਰ ਜੇ ਸੱਚੀ ਹੁੰਦੀ, ਸਰਕਾਰ ਕਹਿੰਦੇ ਆ ਨਾ ਵੀ ਮਾਨ ਸਾਹਿਬ ਨੇ ਕਿਹਾ ਸੀ ਵੀ ਇਹ ਕਿਹੜਾ ਡਿਕਟੇਟਰ ਆ, ਜਿਵੇਂ ਲੋਕ ਕਹਿਣਗੇ ਕਰ ਲਾਂਗੇ। ਫਿਰ ਕੱਲ ਜਦੋਂ ਤੁਹਾਨੂੰ ਮਾਨਯੋਗ ਹਾਈ ਕੋਰਟ ਕਹਿ ਰਹੀ ਸੀ ਕਿ ਵਾਪਸ ਲਓ, ਫਿਰ ਤੁਸੀਂ ਵਾਪਸ ਕਿਉਂ ਲਿਆ? ਤੁਸੀਂ ਦੋ ਦਿਨ ਦਾ ਸਮਾਂ ਕਿਉਂ ਮੰਗ ਰਹੇ ਸੀਗੇ? ਹਾਈ ਕੋਰਟ ਨੇ ਵੀ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਤਿਆਰੀ ਕਰਕੇ ਆ ਜਾਓ, ਚਾਰ ਹਫ਼ਤੇ ਦਾ ਸਮਾਂ ਦਿੱਤਾ। ਪਰ ਉਹੀ ਹੈ ਵੀ ਸਰਕਾਰ ਦੀ ਨੀਅਤ ਹਜੇ ਪੂਰਾ ਸ਼ੱਕ ਆ। ਸਰਕਾਰ ਨਹੀਂ ਚੰਡੀਗੜ੍ਹ ਤੋਂ ਚੱਲ ਰਹੀ, ਸਰਕਾਰ ਦਿੱਲੀ ਤੋਂ ਚੱਲ ਰਹੀ ਹੈ, ਵਪਾਰੀਆਂ ਤੋਂ ਚੱਲ ਰਹੀ ਹੈ। ਇਸ ਕਰਕੇ ਸਾਨੂੰ ਆਪਦਾ ਸੰਘਰਸ਼ ਹਜੇ ਵਿੱਚ ਨਹੀਂ ਛੱਡਣਾ ਚਾਹੀਦਾ, ਸਾਨੂੰ ਇਸ ਸੰਘਰਸ਼ ਨੂੰ ਅੰਜਾਮ ਤੱਕ ਲੈ ਕੇ ਜਾਣਾ ਚਾਹੀਦਾ ਵਾ।
ਇਹ ਵੀ ਆਇਆ ਕਿ ਲੁਧਿਆਣੇ ਦੇ ਬਹੁਤੇ ਵਪਾਰੀਆਂ ਨੂੰ ਡਰਾ ਧਮਕਾ ਕੇ ਵੀ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣੀਆਂ ਜ਼ਮੀਨਾਂ ਦਿਓ ਤਾਂ ਤਾਂ ਜੋ ਅਸੀਂ ਇੱਕ ਐਗਜ਼ਾਮਪਲ ਸੈੱਟ ਕਰ ਸਕੀਏ ਕਿ ਦੇਖੋ ਜੀ ਇੰਨੇ ਹਜ਼ਾਰਾਂ ਜ਼ਮੀਨ, ਤਾਂ ਜੋ ਅਸੀਂ ਕੋਰਟ ਦੇ ਵਿੱਚ ਕੋਈ ਜਵਾਬ ਦੇ ਸਕੀਏ ਕਿ ਇੰਨੀ ਜ਼ਮੀਨ ਜਿਹੜੀ ਹੈਗੀ ਆ ਇਹਨਾਂ ਨੇ ਦਿੱਤੀ, ਇੰਨੀ ਇਹਨਾਂ ਨੇ ਦਿੱਤੀ, ਇੰਨੀ ਇਹਨਾਂ ਨੇ ਦਿੱਤੀ। ਲੱਗਦਾ ਕਿ ਐਸਾ ਵੀ ਸਰਕਾਰ ਆਪਦੇ ਸਾਰੇ ਹੱਥ ਕੰਡੇ ਜਿਹੜੀ ਹੈਗੀ ਉਹ ਅਪਣਾ ਰਹੀ ਆ।
ਕੱਲ ਅਸੀਂ ਨਾ ਜਦੋਂ ਭਾਜੀ ਉਹਨਾਂ ਨੇ ਪ੍ਰੈਸ ਕਾਨਫਰੰਸ ਰੱਖੀ ਸੀਗੀ ਜਿੱਥੇ ਲੋਕਾਂ ਨੂੰ ਇਨਵਾਈਟ ਕਰਨਾ ਸੀਗਾ, ਤੇ ਪਹਿਲੀ ਗੱਲ ਤਾਂ ਸਰਕਾਰ ਨੇ ਉਹ ਪੀਸੀ ਚਲਾਉਣ ਜਾਂ ਮਤਲਬ ਜਿਹੜਾ ਵੀ ਤਾਕਤਾਂ ਨੇ ਰੋਕੀਆਂ ਵੀ ਇੱਥੇ, ਕਿਉਂਕਿ ਕਨਸੈਪਟ ਕੁਰਸੀ ਵਾਲਾ ਕਨਸੈਪਟ ਤੁਹਾਨੂੰ ਤੁਹਾਡੀ ਲਾਪਤ ਕਰਨ ਵਾਲਾ, ਇਸ ਕਨਸੈਪਟ ਨੂੰ ਰੋਕਿਆ ਗਿਆ। ਪਰ ਉੱਥੇ ਆ ਕੇ ਵੀ ਇੱਕ ਸਾਡੇ ਬਹੁਤ ਸ਼ਹਿਰ ਦੇ ਕੋਈ ਵਪਾਰੀ ਭਾਈਚਾਰਾ ਵੀਰ ਸੀਗਾ, ਉਹਨਾਂ ਨੇ ਆ ਕੇ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਗਲਾਡਾ ਉੱਥੇ ਦਫ਼ਤਰ, ਕਹਿੰਦੇ ਪਟਵਾਰੀਆਂ ਨੂੰ ਸੁਣਦੇ ਆ ਵੀ ਸੱਦ ਕੇ ਇਹ ਗੱਲ ਕਹੀ ਜਾ ਰਹੀ ਹੈ ਵੀ ਜਿਹੜੇ ਜਿਹੜੇ ਵੀ ਡਿਟੇਲ ਕਢਾ ਲਈ ਵੀ ਫਲਾਨੇ ਫਲਾਨਿਆਂ ਕੋਲ ਆਹ ਪ੍ਰਾਪਰਟੀਆਂ ਨੇ, ਆਹ ਨੇ। ਫਿਰ ਉਹਨਾਂ ਨੂੰ ਸੰਬੰਧਿਤ ਕਹਿੰਦੇ ਥਾਣੇਦਾਰ ਫੋਨ ਕਰਦੇ ਨੇ, ਸੰਬੰਧਿਤ ਅਫਸਰ ਫੋਨ ਕਰਦੇ ਨੇ ਵੀ ਬਾਈ ਜੀ ਤੁਹਾਡੇ ਕੋਲ ਤਾਂ ਇੰਨਾ ਕੁਛ ਆ, ਇਹ ਕਿੱਥੋਂ ਆ ਗਿਆ, ਕਿਵੇਂ ਆ ਗਿਆ, ਇਹਦੀ ਜਾਂਚ ਦੇ ਹੁਕਮ ਆਏ ਆ। ਦੇਖੋ ਵਪਾਰੀ ਵਿਚਾਰਾ ਉਹ ਕਿਸੇ ਚੱਕਰ 'ਚ ਨਹੀਂ ਪੈਣਾ ਚਾਹੁੰਦਾ, ਉਹ ਕਹਿੰਦਾ ਨਹੀਂ ਨਹੀਂ ਮਹਾਰਾਜ ਅਸੀਂ ਆ ਜਾਂਦੇ ਆ। ਆ ਗਏ, ਆ ਕੇ ਕਈਆਂ ਤੋਂ ਤਾਂ ਡਰਾ ਕੇ ਲੈ ਲੀਆਂ, ਜਾਂ ਕਈ ਸਰਕਾਰ ਦੇ ਉਹ ਨੇ ਗੋਲੇ ਕਬੂਤਰ ਨੇ, ਉਹ ਉਹਨਾਂ ਦੀ ਛਤਰੀ ਦੇ ਆ ਕੇ ਬਹਿ ਗਏ, ਗੁਟਕੂ ਗੁਟਕੂ ਕਰਦੇ ਤੇ ਉਹ ਬਹਿ ਗਏ।
ਬਿਲਕੁਲ, ਬਿਲਕੁਲ,
ਤੇ ਉਹ ਕਹਿੰਦੇ ਆਪਦੀਆਂ ਚਾਰ ਸੌ ਚਾਰ ਚਾਰ ਸੌ ਏਕੜ ਦੀਆਂ ਜਿਹੜੀਆਂ ਐਨ ਓ ਸੀਆਂ ਨੇ, ਸੀ ਐਲ ਯੂ ਨੇ, ਅਪਰੂਵਲਾਂ ਨੇ, ਉਹ ਲੈ ਲੀਆਂ ਤੇ ਸੌ ਕਹਿੰਦੇ ਦਾਨ ਕਰਤੀ। ਫਿਰ ਕਹਿੰਦੇ ਪ੍ਰਚਾਰ ਕਰਦੇ ਵੀ ਆਹ ਦੇਖੋ ਕਿਸਾਨ ਆ ਗਏ। ਮੈਂ ਅੱਗੇ ਵੀ ਵੀਰੇ ਕਿਹਾ ਸੀਗਾ ਕਿਸਾਨਾਂ ਦੀਆਂ ਅੱਡੀਆਂ ਦੇਖ ਲਿਓ ਤੇ ਉਹਨਾਂ ਦੀ ਅੱਡੀਆਂ ਦੇਖ ਲਿਓ। ਆਹ ਧੁੱਪ ਰਾੜੇ ਦੇ ਮੈਦਾਨ ਦੇ ਵਿੱਚ ਜਦੋਂ ਝੋਨਾ ਲਾਉਂਦੇ ਨੇ ਨਾ ਕਿਸਾਨ ਜਾਂ ਸਾਡੇ ਮਜ਼ਦੂਰ, ਉਹ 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 ਝੋਨਾ ਗਰਮ ਪਾਣੀ ਦੇਖ ਲਓ ਵੀ ਕਿਵੇਂ ਉਹਦੇ ਵਿੱਚ ਸਿਖਰ ਦੁਪਹਿਰੇ ਢੂਹੀ ਸਾਰਾ ਦਿਨ ਸਿੱਧੀ ਨਹੀਂ ਕਰਦੇ, ਉਹ ਕਿਸਾਨ ਹੁੰਦੇ ਨੇ। ਤੁਸੀਂ ਮਖਮਲੀ ਸੇਜਾਂ ਵਾਲੇ ਕਿਸਾਨ ਨਹੀਂ ਹੈਗੇ, ਤੁਸੀਂ ਵਪਾਰੀ ਹੋ, ਵਪਾਰ ਕਰੋ, ਪਰ ਕਿਸਾਨ ਤੇ ਵਪਾਰ ਇੱਕ ਸਿੱਕੇ ਦੇ ਦੋ ਪਾਸੇ ਨੇ। ਜੇ ਕਿਸਾਨੀ ਚੱਲੂਗੀ ਤਾਂ ਹੀ ਵਪਾਰ ਵਪਾਰ ਚੱਲੂਗਾ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਉਹ ਮੀਡੀਆ ਜਿਹੜਾ ਪਹਿਲਾਂ ਬੋਲਿਆ ਨਹੀਂ, ਕੱਲ ਜਦੋਂ ਰੋਕ ਲੱਗੀ ਉਸ ਤੋਂ ਬਾਅਦ ਬੋਲਣ ਲੱਗਿਆ, ਹੋ ਸਕਦਾ ਕਿ ਸਰਕਾਰ ਦਾ ਵੀ ਹੱਥਕੰਡਾ ਹੋਵੇ ਕਿ ਯਾਰ ਇਹ ਚੀਜ਼ ਨੂੰ ਪ੍ਰਚਾਰੋ, ਇਹ ਚੀਜ਼ ਨੂੰ ਵੱਧ ਤੋਂ ਵੱਧ ਪ੍ਰਚਾਰੋ ਤਾਂ ਜੋ ਸਰਕਾਰ ਉਸ ਪੱਧਰ ਤੱਕ ਡੈਮੇਜ ਨਾ ਹੋਵੇ, ਕਿਉਂਕਿ ਹੋ ਸਕਦਾ ਆਉਣ ਵਾਲੇ ਦਿਨਾਂ ਯੂ ਟਰਨ ਮਾਰਨਾ ਪਵੇ ਸਰਕਾਰ ਨੂੰ।
ਦੇਖੋ, ਸਾਨੂੰ ਮਾਨਯੋਗ ਹਾਈ ਕੋਰਟ ਤੇ ਬਹੁਤ ਮਾਣ ਆ। ਮੈਂ ਕਹਿੰਦਾ ਜਸਟਿਸ ਮਨਚੰਦਾ ਜੀ, ਜਸਟਿਸ grewal ਜੀ, ਤੇ ਵੀ ਉਹਨਾਂ ਨੇ ਬਹੁਤ ਮਤਲਬ ਉਹਨਾਂ ਨੇ ਮਤਲਬ ਕੱਲ੍ਹ ਜਿਹੜਾ ਅਸੀਂ ਸੁਣਦੇ ਆ ਨਾ, ਸਾਡੇ ਬਾਲਿਆਂ ਵਾਲੇ ਸਰਪੰਚ ਵੀਰੋਂ ਨਹੀਂ ਗਏ ਸੀ, ਉਹਨੂੰ ਦੱਸਿਆ, ਉਹਨਾਂ ਨੇ ਮਤਲਬ ਅੱਖੀ ਡਿੱਠਾ ਹਾਲ ਸਾਨੂੰ ਦੱਸਿਆ ਵੀ ਸਰਕਾਰ ਦਾ ਕੀ ਇਹਨਾਂ ਨੇ ਸਿਸਟਮ ਉੱਥੇ ਦੇਖਿਆ ਕਰਿਆ। ਪਰ ਸਰਕਾਰ, ਸਾਨੂੰ ਹਾਈ ਕੋਰਟ ਤੇ ਪੂਰਾ ਭਰੋਸਾ, ਹਾਈ ਕੋਰਟ ਨੇ ਬਹੁਤ ਲਾਹਪਤ ਕੀਤੀ, ਪਰ ਸਰਕਾਰ ਤੇ ਭਰੋਸਾ ਨਹੀਂ। ਸਰਕਾਰ ਸੌ ਗੰਢੇ ਖਾ ਕੇ ਵੀ ਇਹ ਮੰਨੂਗੀ, ਪਰ ਸੌ ਗੰਢੇ ਖਾ ਕੇ ਮੰਨੂਗੀ। ਸਰਕਾਰ ਨੇ ਫਿਰ ਕਿਹਾ ਵੀ ਭਾਈ ਕੋਈ ਗੱਲ ਨਹੀਂ, ਵੀ ਤੁਸੀਂ ਲੋਕ ਜਿਹੜਾ ਇਹ ਆ ਵੀ ਕਿਵੇਂ ਨਾ ਕਿਵੇਂ ਤੋਂ ਹੁਣ ਖਹਿੜਾ ਛਡਾਈਏ। ਇਹਨਾਂ ਨੇ ਡੂਮਣਿਆਂ ਨੂੰ, ਖੱਖਰ ਨੂੰ, ਭਰਿੰਡਾਂ ਦੇ ਖੱਖਰ ਨੂੰ ਹੱਥ ਲਾ ਲਿਆ। ਹੁਣ ਉਹ ਭੀਂ ਭੀਂ ਮਾਨ ਸਾਹਿਬ ਸਾਰੇ ਪਾਸੇ ਹੋ ਰਹੀ ਹੈ ਲੈਂਡ ਪੂਲਿੰਗ ਵਾਲੀ। ਹੁਣ ਜਦੋਂ ਇਹਨਾਂ ਨੇ ਹੱਥ ਲਾ ਲਿਆ, ਫਿਰ ਸਰਕਾਰ ਨੇ ਉਹ ਜਿਹੜੇ ਕੋਈ ਬੋਲੇ ਨਹੀਂ ਗੇ, ਜਿਹੜੇ ਪਹਿਲਾਂ ਬੋਲਦੇ ਸੀਗੇ ਲੈਂਡ ਪੂਲਿੰਗ ਸਰਕਾਰ ਨੂੰ ਵੱਡਾ ਹੁੰਗਾਰਾ, ਢਾਈ ਸੌ ਏਕੜ, ਤਿੰਨ ਸੌ ਏਕੜ, ਜਿਹੜੇ ਐਂ ਬੋਲਦੇ ਸੀਗੇ, ਤੁਹਾਡੇ ਵਰਗੇ ਸੱਜਣ ਜਿਹੜੇ ਪਿੰਡਾਂ ਪਿੰਡਾਂ ਜਾ ਕੇ ਲੋਕਾਂ ਦੇ, ਜਿੱਥੇ ਲੋਕ ਕਹਿੰਦੇ ਆ ਬਹੁਤ ਤਿੱਖੀਆਂ ਪ੍ਰਤੀਕਿਰਿਆ ਦਿੰਦੇ ਆ, ਤੁਹਾਡੇ ਵਰਗੇ ਸੱਜਣ ਉਹ ਲੋਕ, ਤੁਸੀਂ ਲੋਕ ਪੱਖੀ ਹੋ।
ਬਿਲਕੁਲ।
ਜਿਵੇਂ ਉਹ ਲੈਕਚਰ ਲਿਆ ਵੀ ਅਸੀਂ ਨਿਰਪੱਖ ਨਹੀਂ ਸੀ, ਲੋਕ ਪੱਖੀ ਆ। ਪਰ ਜਿਹੜੇ ਸਰਕਾਰ ਪੱਖੀ ਸੀ, ਜਿਨ੍ਹਾਂ ਨੇ ਮੋਟਾ ਚੰਦਾ ਲਿਆ, ਉਹ ਕੱਲ ਡੈਮੇਜ ਕੰਟਰੋਲ ਤੇ ਚੱਲ ਪਏ, ਕਿਉਂਕਿ ਹੁਕਮ ਆ ਗਿਆ ਵੀ ਇੱਧਰ ਨੂੰ ਲੱਗੋ, ਤਾਂ ਉਹ ਲੱਗ ਗਏ ਜੀ। ਸਟੇ ਹੋ ਗਈ, ਸਟੇ ਹੋ ਗਈ, ਸਟੇ ਹੋ ਗਈ, ਸਟੇ ਹੋ ਗਈ, ਸਟੇ ਹੋ ਗਈ। ਪਰ ਉਹੀ ਹੈ ਨਾ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ, ਉਹਨਾਂ ਦੀ ਸਟੇਟਮੈਂਟ ਸ਼ਬਦ ਆ ਸੀ ਫਿਲਹਾਲ, ਤਾਂ ਉਸ ਫਿਲਹਾਲ ਸ਼ਬਦ ਬਹੁਤ ਕੁਝ ਬੋਲਦਾ ਵਾ, ਤੇ ਇਸ ਕਰਕੇ ਹਜੇ ਫਿਲਹਾਲ ਰੋਕ ਹੈ, ਹਜੇ ਰੱਦ। ਕੋਰਟ ਨੇ ਕਿਹਾ ਇਹਨੂੰ ਵਾਪਸ ਲਓ, ਨਹੀਂ ਅਸੀਂ ਸਟੇ ਰੱਦ ਕਰਾਂਗੇ। ਪਰ ਸਰਕਾਰ ਦੀ ਹਜੇ ਮਨਸ਼ਾ ਤੇ ਪੂਰਾ ਡਾਊਟ ਹੈ, ਸਾਨੂੰ ਇਹ ਸੰਘਰਸ਼ ਜਾਰੀ ਰੱਖਣਾ ਪੈਣਾ ਵਾ।
ਜਿਵੇਂ ਲੋਕ ਕਹਿੰਦੇ ਨੇ ਕਿ ਸਮੇਂ ਦਾ ਗੇੜ ਬੜਾ ਵੱਡਾ ਹੁੰਦਾ ਆ, ਕਿਸੇ ਵੇਲੇ ਇਸੇ ਲੁਧਿਆਣੇ ਸ਼ਹਿਰ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਵੀ ਕੁਰਸੀਆਂ ਲਾਈਆਂ ਸੀ ਇਹ ਤੋਂ ਥੋੜੀ ਜੀ ਅੱਗੇ, ਤੇ ਅੱਜ ਫਿਰ ਉਸੇ ਲੁਧਿਆਣੇ ਸ਼ਹਿਰ ਦੇ ਵਿੱਚ ਕੁਰਸੀਆਂ ਮੁੱਖ ਮੰਤਰੀ ਸਾਹਿਬ ਦੇ ਲਈ ਵੀ ਲੱਗੀਆਂ। ਉਦੋਂ ਵੀ ਕੁਰਸੀਆਂ ਖਾਲੀ ਰਹੀਆਂ ਸੀ ਜਿਹੜੀਆਂ ਮੁੱਖ ਮੰਤਰੀ ਸਾਹਿਬ ਨੇ ਵਿਰੋਧੀਆਂ ਦੇ ਲਈ ਲਾਈਆਂ ਸੀ, ਤੇ ਬਹੁਤ ਵਾਹ ਵਾਹੀ ਖੱਟੀ ਸੀ ਕਿ ਇਹ ਕਾਣੇ ਨੇ, ਇਹ ਐਦਾਂ ਨੇ, ਇਹ ਐਦਾਂ ਨੇ, ਇਹ ਆਏ ਨਹੀਂ, ਕੋਈ ਦਾਲ ਦੇ ਵਿੱਚ ਕਾਲਾ ਆ, ਕੁਛ ਨਾ ਕੁਛ ਹੈਗਾ ਆ ਤਾਂ ਕਰਕੇ ਨਹੀਂ। ਤੇ ਫਿਰ ਅੱਜ ਵੀ ਕੁਰਸੀਆਂ ਲੱਗੀਆਂ, ਲੱਗਦਾ ਕਿ ਮੁੱਖ ਮੰਤਰੀ ਸਾਹਿਬ ਆ ਜਾਣਗੇ ਅੱਜ?
ਉਹ ਕਹਿੰਦੇ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ, ਹਾਂਜੀ ਆਪਣਿਆਂ ਨੂੰ।
ਦੇਵੇ।
ਵੀ ਉੱਥੇ ਮਹਾਰਾਜ ਤੁਹਾਡਾ ਤੰਤਰ ਸੀ, ਤੁਹਾਡਾ ਆਪਣਾ ਪ੍ਰਸ਼ਾਸਨ ਸੀ, ਸਮੁੱਚਾ ਪੀਏਯੂ ਸੀ, ਏਸੀ ਹਾਲ ਸੀ ਤੁਹਾਡਾ, ਤੁਹਾਡਾ ਤਾਂ ਹੁਕਮ ਸੀ, ਤੁਹਾਡਾ ਹੁਕਮ ਸੀ ਉੱਥੇ, ਹਨਾ। ਉਦੋਂ ਤੁਸੀਂ ਤੁਹਾਡਾ ਹੁਕਮ ਸੀ, ਤੁਸੀਂ ਕਿਹਾ ਪ੍ਰੋਗਰਾਮ ਕਿਹਾ ਮੈਂ ਪੰਜਾਬ ਬੋਲਦਾ, ਉਹਦੇ ਵਿੱਚ ਪੰਜਾਬ ਬੋਲਦਾ ਕੱਢ ਕੇ ਇਕੱਲੀ ਮੈਂ ਬੋਲਦੀ ਸੀ, ਉਸ ਉਸ ਵਿੱਚ ਇਕੱਲੀ ਮੈਂ ਬੋਲਦੀ ਸੀਗੀ ਵੀ ਉਦੋਂ ਤੁਹਾਡਾ ਤੰਤਰ ਸੀ।
ਹਾਂ।
ਅੱਜ ਇੱਥੇ ਕੋਈ ਰੈਲੀ ਨਹੀਂ ਹੈ, ਇੱਥੇ ਸੁਹਿਰਦ ਬੰਦੇ ਆਏ ਨੇ, ਹਮੀਰ ਸਿੰਘ ਜੀ ਵਰਗੇ, ਜਿਹੜੇ ਕਿ ਕਿਹੜੇ ਸਮਿਆਂ ਤੋਂ ਹੋਕਾ ਦਿੰਦੇ ਨੇ ਗ੍ਰਾਮ ਸਭਾ ਦਾ।
ਹੂੰ
ਬਲਵਿੰਦਰ ਬਾਈ ਵਰਗੇ, ਤੁਹਾਡੇ ਵਰਗੇ ਸੱਜਣ ਕਿਸਾਨ ਆਗੂ ਆਏ ਹੋਏ ਨੇ। ਮਤਲਬ ਇੱਥੇ ਕੋਈ ਪੋਲੀਟੀਕਲ ਰੈਲੀ ਨਹੀਂ ਹੈਗੀ। ਇੱਥੇ ਕੀ ਹੋਣੇ ਆ? ਇੱਥੇ ਸੁਹਿਰਦ ਵਿਚਾਰਾਂ ਹੋਣੀਆਂ, ਇੱਕ ਹੈਲਦੀ ਡਿਸਕਸ਼ਨ ਹੋਣੀ ਆ, ਹੈਲਦੀ ਡਿਬੇਟ ਹੋਣੀ ਆ। ਉਹ ਕਿਉਂ ਹੋਣੀ ਆ? ਉਹ ਲੈਂਡ ਪੂਲਿੰਗ ਲੈ ਕੇ, ਕਿਉਂਕਿ ਜਿਹੜਾ ਇਹਨਾਂ ਦਾ ਕਲਚਰ ਆ ਆਡੀਟੋਰੀਅਮ ਕਲਚਰ, ਇਹਨਾਂ ਦਾ ਕੁਰਸੀ ਕਲਚਰ ਆ, ਉਹ ਕਈ ਵਾਰ ਐਂ ਹੁੰਦਾ ਵੀ ਯਾਰ ਵੀ ਇਹਦਾ ਵਰਕਿੰਗ ਸਟਾਈਲ ਆ ਹੁੰਦਾ ਵਾ ਹਨਾ, ਉਹਨੂੰ ਅੱਛਾ ਲੱਗਦਾ ਹੁੰਦਾ। ਸੋ ਆ ਕਿਉਂਕਿ ਜੇ ਆਪਾਂ ਬਾਹਰ ਖੇਤਾਂ 'ਚ ਟੈਂਟ ਜਿਵੇਂ ਕੱਲ ਜੋਧਾਂ ਲੱਗਿਆ, ਉੱਥੇ ਤਾਂ ਇਹੋ ਜਿਹੇ ਇਕੱਠ ਤਾਂ ਕਿੱਥੋਂ ਬਣਨਾ ਵਾ ਸਿਕਿਉਰਟੀਆਂ ਲੈ ਕੇ, ਵੀ ਸ਼ਾਇਦ ਇਹ ਐ ਏਸੀ ਹਾਲਾਂ 'ਚ ਆ ਜਾਣ। ਆਪਾਂ ਇਹਨਾਂ ਨੂੰ ਇਹਨਾਂ ਦੇ ਭਾਸ਼ਾ ਦੇ ਵਿੱਚ, ਇਹਨਾਂ ਦੇ ਅੰਦਾਜ਼ ਦੇ ਵਿੱਚ ਸੱਦਣ ਦੀ ਕੋਸ਼ਿਸ਼ ਕੀਤੀ ਹੈ, ਪਰ ਨਹੀਂ ਮਹਾਰਾਜ, ਕਿੱਥੋਂ ਆਉਣਗੇ, ਕਿਉਂ ਆਉਣਗੇ? ਕਿਉਂਕਿ ਚੋਰ ਦੀ ਦਾੜੀ 'ਚ ਤਿਣਕਾ ਵਾ, ਚੋਰ ਨੇ।
ਔਰ ਕੁਰਸੀਆਂ ਲੱਗਦਾ ਅੱਜ ਵੀ ਖਾਲੀ ਰਹਿਣਗੀਆਂ, ਚਾਹੇ ਮੁੱਖ ਮੰਤਰੀ ਸਾਹਿਬ ਹੋਣ, ਚਾਹੇ ਅਮਨ ਅਰੋੜਾ ਸਾਹਿਬ ਹੋਣ, ਚਾਹੇ ਹਰਦੀਪ ਸਿੰਘ ਮੁੰਡੀਆਂ ਹੋਣ।
ਠੀਕ ਹੈ ਜੀ, ਮੁੱਖ ਮੰਤਰੀ ਸਾਹਿਬ ਕਹਿ ਦੇਣਗੇ ਜੀ ਮੈਂ ਵਿਅਸਤ ਸੀ, ਪ੍ਰੋਗਰਾਮ ਸੀ, ਬਹੁਤ ਕੁਛ ਸੀ। ਮੁੱਖ ਮੰਤਰੀ ਸਾਹਿਬ, ਸਾਡੇ ਮੁੰਡੀਆਂ ਸਾਹਿਬ ਜਾਂ ਅਮਨ ਅਰੋੜਾ ਜੀ, ਅੱਜ ਕੱਲ੍ਹ ਤਾਂ ਮੋਬਾਈਲ ਦਾ ਯੁੱਗ ਹੈ। ਤੁਸੀਂ ਕਹਿ ਦਿੰਦੇ ਭਾਈ ਵੀ ਇੰਨੇ ਇੰਨੇ ਪ੍ਰੋਗਰਾਮ ਨੇ, ਮੈਂ ਇੱਥੇ ਪ੍ਰੋਜੈਕਟਰ ਲਾ ਦਿਓ, ਆਪਾਂ ਵੀਡੀਓ ਕਾਨਫਰੰਸ ਨੂੰ ਤੁਹਾਡਾ ਜਵਾਬ ਦੇ ਦਾਂਗੇ। ਪਰ ਨਹੀਂ ਨਹੀਂ ਵੀਰੇ, ਇਹ ਨਹੀਂ ਜਵਾਬ ਦੇਣਗੇ, ਕਿਉਂਕਿ ਪਹਿਲੀ ਗੱਲ ਤਾਂ ਵੀ ਇਹ ਜਿਹੜੇ ਪੰਜਾਬ ਵਾਲੇ ਸਾਡੇ ਲੀਡਰ ਨੇ, ਮੈਂ ਸਤਿਕਾਰ ਕਰਦਾ, ਪਰ ਮੈਨੂੰ ਤਰਸ ਆਉਂਦਾ ਵਾ। ਕਿਉਂ ਤਰਸ ਆਉਂਦਾ ਵਾ? ਵੀ ਜਿਹੜੇ ਉਹ ਲੁਟੇਰੇ ਧਾੜਵੀ ਦਿੱਲੀ ਵਾਲੇ ਆਏ ਨੇ, ਉਹਨਾਂ ਨੇ ਆਏ ਸੰਘੀਆਂ ਕਰਤੀਆਂ। ਜੇ ਸਾਹ ਉੱਪਰ ਦਾ ਉੱਪਰ, ਥੱਲੇ ਦਾ ਥੱਲੇ ਇਹਨਾਂ ਦਾ ਰਹਿ ਗਿਆ। ਬਾਈ ਮੈਂ ਇਹਨਾਂ ਸੱਜਣਾਂ ਬੇਨਤੀ ਕਰਦਾ ਵੀ ਤੁਸੀਂ ਪੰਜਾਬ ਵਾਲੇ ਹੋ, ਪੰਜਾਬੀ ਹੋ, ਤੁਹਾਨੂੰ ਬਹੁਤ ਲੋਕਾਂ ਨੇ ਤੁਹਾਡੇ ਤੇ ਬਹੁਤ ਆਸਾਂ, ਵੱਡੇ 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 ਜਿਹੜੇ ਥੰਮ ਲੋਕਾਂ ਨੇ ਹਰਾ ਤੇ ਗਰਾ ਤੇ ਤੁਹਾਨੂੰ ਇੱਕ ਜ਼ਮੀਨ ਤੋਂ ਚੱਕ ਕੇ ਅਰਸ਼ਾਂ ਤੇ ਤੁਹਾਨੂੰ ਬਿਠਾਤਾ ਵੀ, ਪਰ ਤੁਸੀਂ ਇਨਸਾਫ ਨਹੀਂ ਕਰ ਰਹੇ, ਤੁਸੀਂ ਇਨਸਾਫ ਨਹੀਂ ਕਰ ਰਹੇ। ਤੁਹਾਨੂੰ ਇਹਦਾ ਲੇਖਾ ਲੋਕਾਂ ਦੀ ਕਚਹਿਰੀ 'ਚ ਤੇ ਪ੍ਰਮਾਤਮਾ ਦੀ ਕਚਹਿਰੀ 'ਚ ਤੁਹਾਨੂੰ ਦੋਨਾਂ ਲੇਖਾ, ਕਿਉਂਕਿ ਜਿਸ ਦਿਨ ਦਾ ਤੁਸੀਂ ਇਹ ਇਹ ਨੈਰੇਟਿਵ ਬਣਾ ਰਹੇ ਹੋ ਲੈਂਡ ਪੂਲਿੰਗ ਵਾਲਾ, ਬਾਈ ਪਿੱਛੇ ਡੈਥਸ ਵੀ ਹੋ ਗਈਆਂ, ਫਿਕਰ ਨਾ ਹਨਾ, ਪਿੱਛੇ ਲੋਕ ਫਿਕਰ ਆ, ਲੋਕ ਰੋਜ਼ ਰਾਤ ਨੂੰ ਅਖਬਾਰ ਖਬਰਾਂ, ਕੱਲ ਸਾਹ ਆਇਆ ਵੀ ਠੰਡਾ ਬੋਲਾ ਵੀ ਵਾਪਸ ਹੋ ਗਈ ਹਨਾ। ਫਿਰ ਜਦੋਂ ਚਲੋ ਲੋਕਾਂ ਨੇ ਅਵੇਅਰ ਕੀਤਾ ਵੀ ਨਹੀਂ ਹਜੇ ਆਪਾਂ ਰੁਕਣਾ ਨਹੀਂਗਾ, ਫਿਰ ਉਹ ਫੇਰ ਚਿੰਤਾ ਖੜੀ ਹੋ ਗਈ। ਅਸੀਂ ਕਿਸੇ ਨੂੰ ਚਿੰਤਾ ਦੇ ਵਿੱਚ ਨਹੀਂ ਲੈ ਕੇ ਆਉਣਾ, ਕਿਉਂਕਿ ਅਸੀਂ ਉਹ ਹੰਢਾ ਰਹੇ ਹਾਂ, ਪਰ ਸਾਡਾ ਤਾਂ ਇਹ ਆ ਵੀ ਅਸੀਂ ਲੋਕਾਂ ਨੂੰ ਸੱਚ, ਸਹੀ ਤੇ ਆਪਣਾ ਫਰਜ਼ ਨਿਭਾਉਣਾ ਵਾ, ਜੋ ਅਸੀਂ ਨਿਭਾ ਰਹੇ ਹਾਂ।
ਆਖਰੀ ਸਵਾਲ ਹੈ, ਲੱਗਦਾ ਸਰਕਾਰ ਪੈਰ ਪਿੱਛੇ ਪੱਟੂਗੀ? ਕਿਉਂਕਿ ਜੇ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਤਾਂ ਕਹਿੰਦੇ ਨੇ ਕਿ ਅਸੀਂ ਦੇਣੀ ਨਹੀਂ, ਸਾਡੇ ਪਿੰਡਾਂ ਦੇ ਵਿੱਚ ਨਾ ਆਉਣ। ਹੁਣ ਲੱਗਦਾ ਕਿਉਂਕਿ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਵੀ ਲੈਣੀਆਂ, ਜੇ ਇਸੇ ਤਰ੍ਹਾਂ ਚੱਲਦਾ ਰਿਹਾ ਜਿਵੇਂ ਪਿੰਡਾਂ ਦੇ ਵਿੱਚ ਬਾਈਕਾਟ ਹੋਇਆ, ਜਿਹਨ ਜਿਹੜੇ ਪਿੰਡ ਲੈਂਡ ਪੂਲਿੰਗ 'ਚ ਨਹੀਂ ਆਉਂਦੇ ਉਹ ਵੀ ਬਾਈਕਾਟ ਕਰਨ ਲੱਗ ਗਏ ਨੇ, ਉਹ ਵੀ ਮਤੇ ਪਾਉਣ ਲੱਗ ਗਏ ਨੇ। ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਪਾ ਪਿੱਛੇ ਪੱਟਣਾ ਪਊਗਾ?
ਵੀਰੇ ਜਿਹੋ ਜਿਹਾ ਬੀਜਿਆ ਵੱਢਣਾ ਪੈਣਾ, ਜਿਹੋ ਜਿਹਾ ਬੀਜਿਆ ਵੱਢਣਾ ਪੈਣਾ, ਵੀ ਵੋਟਾਂ ਜੇ ਲੜਨੀਆਂ ਤਾਂ ਆਉਣਾ ਪੈਣਾ। ਪਹਿਲਾਂ ਨਾ ਜਿਵੇਂ ਜੇ ਮੁੱਖ ਮੰਤਰੀ ਸਾਹਿਬ ਨੂੰ ਜਿਹੜੇ ਥੱਲੇ ਹੁੰਦੇ ਨੇ ਉਹ ਹਨਾ ਵੀ ਨਹੀਂ ਨਹੀਂ ਜੀ ਬੱਲੇ ਬੱਲੇ ਆ ਜੀ, ਆਹ ਦੇਖੋ ਕਲਿੱਪ, ਆਹ ਦੇਖੋ ਵੀਡੀਓ ਕਲਿੱਪ ਹਨਾ, ਵੀਡੀਓ ਕਲਿੱਪ ਤਾਂ ਐਂਟਰਟੇਨਮੈਂਟ ਹੈ, ਮੋਬਾਈਲ ਹੈ, ਤੁਸੀਂ ਆਪਦੀ ਐਗਜ਼ਿਸਟੈਂਸ ਤਾਂ ਦੇਖੋ, ਦੇਖੋ ਵੀ ਤੁਹਾਡੀ ਕਿੰਨੀ ਕੁ ਹੈਗੀ ਆ ਨਾ, ਵੀ ਇਸ ਕਰਕੇ ਵੋਟਾਂ 'ਚ ਆਉਣਾ ਪੈਣਾ ਵਾ। ਤੇ ਪਰ ਮੈਨੂੰ ਇੱਕ ਚੀਜ਼ ਲੱਗਦਾ ਵੀ ਜਿਵੇਂ ਇਹਨਾਂ ਨੇ ਬਦਲਾਅ ਲੈ ਕੇ ਆਂਦਾ ਵਾ, ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ ਬਦਲਾਅ ਹੋਰ ਆ ਰਿਹਾ ਵਾ, ਇਲੈਕਸ਼ਨ ਕੈਂਪੇਨ 'ਚ ਬਦਲਾਅ।
ਜਿੱਥੇ ਪਿੰਡਾਂ 'ਚ ਸੱਤਾਂ ਹੋਕੇ ਦੇ ਕੇ ਜਾਂ ਕਈ ਵਾਰ ਮੁੱਖ ਮੰਤਰੀ ਸਾਹਿਬ ਇਕੱਲੇ ਚਲੇ ਜਾਂਦੇ ਸੀਗੇ ਜਾਂ ਉੱਗੋਕੇ ਵਰਗੇ ਸਾਡੇ ਵੀਰ ਐ ਜਾਂਦੇ ਸੀਗੇ, ਹਨਾ, ਵੀ ਹੁਣ ਇਹਨਾਂ ਨੇ ਕੀ ਕਰਿਆ ਕਰਨਾ, ਜਾਣ ਤੋਂ ਪਹਿਲਾਂ ਲੋਕਾਂ ਨੇ ਵਿਰੋਧ ਕਰਨਾ, ਫਿਰ ਇਹਨਾਂ ਨੇ ਵੀਡੀਓ ਪਾਇਆ ਕਰਨੀ ਆ ਵੀ ਮੈਂ ਪਿੰਡ ਭਾਗਪੁਰ ਦੇ ਸੱਜਣਾ ਨੂੰ ਅੱਜ Facebook ਦੇ ਮਾਧਿਅਮ ਰਾਹੀਂ ਸੰਬੋਧਨ ਕਰਨਾ ਚਾਹੁੰਦਾ ਕਿ ਤੁਹਾਡੇ ਪਿੰਡ ਵਿਰੋਧ ਕਰਕੇ ਮੇਰੇ ਤੋਂ ਨਹੀਂ ਆ ਹੋ ਸਕਿਆ, ਮੈਂ ਅਪੀਲ ਕਰਦਾ ਸਰਕਾਰ ਨੇ ਆ ਆ ਵੇ ਬੋ ਦਸ ਲੱਖ ਜੇ ਬੋ ਸਭ ਕੰਮ ਕਰਤੇ, ਜ਼ਰੂਰ ਵੋਟ ਨਾ ਪਾਇਓ। ਗਰਾਊਂਡ ਤੇ ਤੁਹਾਨੂੰ ਆਉਣਾ ਪੈਣਾ, ਪਰ ਤੁਹਾਡੀਆਂ ਜੋ ਕਰਤੂਤਾਂ, ਤੁਹਾਨੂੰ ਜੋ ਤੁਸੀਂ ਬੀਜਿਆ ਉਹਨੇ ਤੁਹਾਨੂੰ ਨਹੀਂ ਆਉਣ ਦੇਣਾ। ਤੁਸੀਂ ਕੇਵਲ ਤੇ ਕੇਵਲ ਸੋਸ਼ਲ ਮੀਡੀਆ ਦੀ ਉਪਜ ਸੀ, ਤੁਸੀਂ ਕੋਈ ਵਿਚਾਰਧਾਰਾ ਦੀ ਉਪਜ ਜਾਂ ਵਿਚਾਰਧਾਰਾ ਤੁਸੀਂ ਪਹਿਰੇਦਾਰ ਪੈਰੋਕਾਰ ਨਹੀਂ ਹੈਗੇ, ਤੁਸੀਂ ਸੋਸ਼ਲ ਮੀਡੀਆ ਦੀ ਉਪਜ ਸੀ। ਸੋਸ਼ਲ ਮੀਡੀਆ ਤੇ ਇੱਕ ਕੋਈ ਕੰਟੈਂਟ ਆਉਂਦਾ, ਜਿੱਦਾਂ ਜਦੋਂ ਤੱਕ ਉਹਦੀ ਰੀਚ ਵੱਧਦੀ ਹੈ ਉਦੋਂ ਤੱਕ ਚੱਲਦਾ, ਜਦੋਂ ਰੀਚ ਘਟਦੀ ਹੈ ਉਹ ਫਿਰ ਨਵਾਂ ਉਹਨੂੰ ਰਿਪਲੇਸ ਕਰ ਦਿੰਦਾ। ਸੋ ਤੁਸੀਂ ਸੋਸ਼ਲ ਮੀਡੀਆ ਦੇ ਉਪਜ ਸੀ, ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਆਏ ਪਰ ਤੁਸੀਂ ਧਰਤੀ ਤੇ ਨਹੀਂ ਆਏ। ਤੁਹਾਨੂੰ ਪ੍ਰਚਾਰ, ਤੁਹਾਨੂੰ ਜਿਹੜਾ ਕਹਿੰਦਾ ਬਦਲਾਅ ਇਹਨਾਂ ਦਾ ਆਊਗਾ, ਤੁਸੀਂ ਦੇਖਿਓ। ਇਹਨਾਂ ਮੇਰੀ ਗੱਲ ਚੇਤੇ ਰੱਖਿਓ, ਇਹ ਐਵੇਂ ਵੀਡੀਓ ਆਇਆ ਕਰਨਗੀਆਂ ਵੀ ਵਿਰੋਧੀ ਪਾਰਟੀਆਂ ਨੇ ਆ ਪਿੰਡ 'ਚ ਸਾਨੂੰ ਰੋਕਤਾ, ਇਸ ਕਰਕੇ ਸਾਨੂੰ ਇੱਥੇ ਤੁਹਾਨੂੰ ਸੰਬੋਧਨ ਕਰਨਾ ਪੈ ਰਿਹਾ ਵਾ ਵੀ ਸਰਕਾਰ ਜੀ, ਪਰ ਆਉਣਾ ਪੈਣਾ। ਉਹ ਕਹਿੰਦੇ ਵੀ ਉਹ ਜਿਹੜੀ ਕਹਾਵਤ ਆ ਨਾ ਵੀ ਨਿੱਤ ਰੁਬੜੇ ਮੇ ਖਾਣੀ, ਹਨਾ, ਇਹ ਤਾਂ ਹੁਣ ਪਤਾ ਲੱਗੂਗਾ ਵੀ ਕਿਹਦੇ ਪੱਟਾਂ ਜ਼ੋਰ ਆ। ਇਲੈਕਸ਼ਨ ਦਾ ਦੌਰ ਵਿਗਲ ਤਾਂ ਵੈਸੇ ਵੱਜ ਚੁੱਕਿਆ ਜੀ ਆਲਰੇਡੀ। ਕਿਉਂ ਵੱਜ ਚੁੱਕਿਆ? ਕਿ ਲੋਕ ਜਿਹੜੇ ਉਤਸੁਕਤਾ ਨਾਲ ਲਿਆਉਣ ਨੂੰ ਕਾਹਲੀ ਸੀਗੇ, ਉਨੇ ਹੀ ਲੋਕ ਬੇਸਬਰੀ ਨਾਲ ਭਜਾਉਣ ਨੂੰ ਕਾਹਲੀ ਨੇ। ਉਹ ਕਹਿੰਦੇ ਨੇ ਵੀ ਆ ਜਾਓ, ਸਤਾਈ ਆ ਜਾਣ ਦੋ। ਮਤਲਬ ਇਹ ਇਹਨਾਂ ਨੂੰ ਪਤਾ ਲੱਗੂਗਾ।
ਤੁਸੀਂ ਕਹਿੰਦੇ ਹੋ ਕਿ ਸਤਾਈ ਆ ਜਾਣ ਤੋਂ, ਪਰ ਅਮਨ ਅਰੋੜਾ ਹੋਰਾਂ ਦਾ ਵੀ ਬਿਆਨ ਆਇਆ ਕੱਲ੍ਹ, ਸ਼ਾਇਦ ਤੁਸੀਂ ਵੀ ਦੇਖਿਆ ਹੋਣਾ, ਕਹਿੰਦੇ ਕਿ ਐਤਕੀ ਜਿੱਤ ਅਸੀਂ ਇਕੱਲੇ ਮਾਲਵੇ 'ਚ ਵੀ ਪ੍ਰਾਪਤ ਕਰ ਲਾਂਗੇ।
ਹਾਂ, ਉਹ ਅੱਜ ਕਹਿੰਦਾ ਸਵਾਲ ਲਿਓ ਜੀ, ਮਾਲਵੇ ਆ ਵਿਚਾਰਾ ਸਾਡਾ ਅਬੋਹਰ ਵਾਲਾ, ਸਾਡਾ ਵਿਚਾਰਾ ਜਿਹੜਾ ਉਹ ਐਡਾ ਤਕੜਾ ਵੀਅਰਵੈਲ ਵਾਲੇ, ਹੈਂ ਜੀ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਹਜੇ ਵੀ?
ਹਾਂ ਹਾਂ ਹੂੰ ਹਾਂ
ਅਬੋਹਰ ਵੀ ਮਾਲਵੇ 'ਚ ਪੈਂਦਾ ਬਾਈ। ਤੁਹਾਨੂੰ ਇਹ ਨਹੀਂ ਆਉਂਦਾ ਵੀ ਕਿਹੜੇ ਕਿਹੜੇ ਟੇਲਰਾਂ ਨੂੰ ਧਮਕੀਆਂ ਆਉਂਦੀਆਂ, ਕਿਹੜੇ ਕਿਹੜੇ ਵਪਾਰੀਆਂ ਨੂੰ ਧਮਕੀਆਂ ਆਉਂਦੀਆਂ ਨੇ। ਹਜੇ ਵੀ ਤੁਸੀਂ ਇਹ ਆਸ ਰੱਖ ਰਹੇ ਹੋ ਹਜੇ ਵੀ ਤੁਹਾਨੂੰ ਤੁਸੀਂ ਇੱਕ ਵਾਰੀ ਉਹ ਕਹਿੰਦੇ ਆ ਨਾ ਵੀ ਇੱਕ ਸੈਲਫ ਜਿਹੜਾ ਤੁਸੀਂ ਆਪਣੇ ਆਪ ਐਨਾਲਿਸਿਸ ਤਾਂ ਕਰਕੇ ਦੇਖੋ ਵੀ ਸਵੈ ਪੜਚੋਲ ਵੀ ਅਸੀਂ ਜੋ ਕਰ ਰਹੇ ਹਾਂ, ਜੋ ਦੇਖ ਅਸ ਦੇਖ ਬਾਈ, ਜੇ ਮੈਂ ਕੁਝ ਬੋਲੀ ਜਾਵਾਂ ਨਾ, ਜੇ ਮੈਂ ਬਾਹਰ ਕਿਹਾ ਵੀ ਆਹ ਘੈਂਟ ਆ ਘੈਂਟ ਆ, ਅੰਦਰ ਮੈਨੂੰ ਪਤਾ ਹੁੰਦਾ ਵੀ ਇਹ ਘੈਂਟ ਹੈ ਕਿ ਨਹੀਂ ਹੈ।
ਹਾਂ
ਤੁਸੀਂ ਕਹਿ ਰਹੇ ਹੋ ਮਾਲਵੇ ਸੀਟਾਂ ਆਉਣਗੀਆਂ, ਉਹ ਕਹਿੰਦੇ ਨਾਈਆ ਬਾਲ ਕਿੱਡੇ ਕਿੱਡੇ ਆ, ਉਹ ਕਹਿੰਦੇ ਖੜ ਜਾ ਸਾਹਮਣੇ ਆ ਜਾਣੇ ਆ। ਕੋਈ ਨਾ ਮਹਾਰਾਜ ਸਾਹਮਣੇ ਆ ਜਾਓ, ਅੱਜ ਕਹਿੰਦਾ ਸਵਾ ਕੇ ਰੱਖਿਓ ਵੀ ਉਹ ਤੁਹਾਨੂੰ ਸਰਕਾਰ ਵਾਲੀਆਂ, ਵਿਰੋਧੀ ਧਿਰ ਵਾਲੀਆਂ ਜਾਂ ਬਾਹਰ ਵਾਲੀਆਂ ਅਮਰੀਕਾ ਵਾਲੀਆਂ ਨੇ, ਉਹ ਤੁਹਾਨੂੰ ਪਤਾ ਲੱਗੂ ਸਮੇਂ ਆਉਣ ਤੇ।
ਜੀ ਜੀ ਗਗਨ ਭਾਈ, ਬਹੁਤ ਧੰਨਵਾਦ।
ਬਹੁਤ ਧੰਨਵਾਦ, ਸ਼ੁਕਰੀਆ, thank you.